ਨੱਕ ਦੇ ਰਾਹੀਂ ਸਾਹ ਲਓ, ਮੂੰਹ ਦੇ ਰਾਹੀਂ ਸਾਹ ਬਾਹਰ। ਫਿਰ ਨੱਕ ਦੇ ਰਾਹੀਂ ਸਾਹ ਲਓ, ਮੂੰਹ ਦੇ ਰਾਹੀਂ ਸਾਹ ਬਾਹਰ। ਅਗਰ ਤੁਸੀਂ ਹੁਣ ਤੱਕ ਆਪਣੀਆਂ ਅੱਖਾਂ ਬੰਦ ਨਹੀਂ ਕੀਤੀਆਂ ਹੋਈਆਂ ਤਾਂ ਆਪਣੀਆਂ ਅੱਖਾਂ ਜ਼ਰੂਰ ਬੰਦ ਕਰ ਲਓ ਔਰ ਸਾਹ ਆਪਣਾ ਇਉਂ ਹੀ ਨੱਕ ਦੇ ਰਾਹੀਂ ਲਈ ਜਾਓ ਔਰ ਮੂੰਹ ਦੇ ਰਾਹੀਂ ਸਾਹ ਬਾਹਰ ਕਰੀ ਜਾਓ। ਯਾਦ ਰੱਖਣਾ ਹੈ, ਆਪਣੀ ਬੈਕ ਸਿੱਧੀ ਰੱਖਣੀ ਹੈ। ਯਾਦ ਰੱਖਣਾ ਹੈ, ਜਦੋਂ ਨੱਕ ਰਾਹੀਂ ਸਾਹ ਲਿਆ ਤਾਂ ਟਮੀ ਤੁਹਾਡੀ ਫੁੱਲੂਗੀ, ਮੂੰਹ ਦੇ ਰਾਹੀਂ ਸਾਹ ਬਾਹਰ ਕੀਤਾ ਟਮੀ ਤੁਹਾਡੀ ਅੰਦਰ ਨੂੰ ਜਾਊਗੀ। ਠੀਕ ਹੈ ਜੀ। ਸੋ ਇੱਕ ਵਾਰੀ ਫਿਰ ਤੋਂ। ਹੁਣ ਤੁਹਾਡੀਆਂ ਬੰਦ ਅੱਖਾਂ ਦੇ ਸਾਹਮਣੇ ਨੰਬਰ ਤਿੰਨ, ਤਿੰਨ, ਤਿੰਨ ਆ ਰਿਹਾ ਔਰ ਇਹ ਨੰਬਰ ਦੇਖਦੇ ਹੋਏ ਆਪਣੇ ਮੂੰਹ ਦੇ ਵਿੱਚੋਂ ਸਾਹ ਨੂੰ ਬਾਹਰ ਛੱਡੋ। ਅਗਲਾ ਸਾਹ। ਤੁਹਾਡੀਆਂ ਅੱਖਾਂ ਦੇ ਸਾਹਮਣੇ ਨੰਬਰ ਦੋ ਹੈ, ਦੋ, ਦੋ, ਦੋ। ਮੂੰਹ ਦੇ ਰਾਹੀਂ ਸਾਹ ਛੱਡੋ ਔਰ ਇਸ ਦੋ ਨੂੰ ਦੇਖੀ ਜਾਓ। ਇੱਕ ਵਾਰੀ ਫਿਰ ਤੋਂ। ਤੇ ਹੁਣ ਤੁਹਾਡੀਆਂ ਅੱਖਾਂ ਦੇ ਸਾਹਮਣੇ ਹੈ ਇੱਕ, ਇੱਕ ਤੇ ਇੱਕ ਔਰ ਨਾਲ ਦੇ ਨਾਲ ਆਪਣੇ ਮੂੰਹ ਦੇ ਵਿੱਚੋਂ ਇਸ ਸਾਹ ਨੂੰ ਬਾਹਰ ਕਰਦੇ ਜਾਓ। ਤੁਹਾਡੇ ਸਾਹਮਣੇ ਪੌੜੀਆਂ ਨੇ ਤੇ ਪੌੜੀਆਂ ਨੀਚੇ ਵੱਲ ਨੂੰ ਉਤਰ ਰਹੀਆਂ ਨੇ। ਜਿਉਂ-ਜਿਉਂ ਮੈਂ ਇਹ ਨੰਬਰ ਕਹੂੰਗੀ, ਤਿਵੇਂ ਤਿਵੇਂ ਤੁਸੀਂ ਇੱਕ ਇੱਕ ਪੌੜੀ ਨੀਚੇ ਉਤਰਦੇ ਜਾਣਾ। ਦਸ, ਨੌ, ਅੱਠ, ਸੱਤ, ਛੇ, ਪੰਜ, ਚਾਰ, ਤਿੰਨ, ਦੋ, ਇੱਕ। ਅਖੀਰਲੀ ਪੌੜੀ ਤੇ ਸਾਹਮਣੇ ਇੱਕ ਦਰਵਾਜ਼ਾ ਹੈ। ਤੁਸੀਂ ਦਰਵਾਜ਼ੇ ਵੱਲ ਅੱਗੇ ਨੂੰ ਵਧ ਰਹੇ ਹੋ। ਦਰਵਾਜ਼ੇ ਦਾ ਕੁੰਡਾ ਬਹੁਤ ਸੋਹਣਾ ਹੈ। ਤੁਸੀਂ ਉਸ ਦਰਵਾਜ਼ੇ ਨੂੰ ਹੱਥ ਲਗਾਇਆ ਔਰ ਦਰਵਾਜ਼ਾ ਖੁੱਲ ਗਿਆ ਤੇ ਤੁਹਾਡੇ ਸਾਹਮਣੇ ਇੱਕ ਬੜੀ ਹੀ ਸੋਹਣੀ ਛੋਟੀ ਜਿਹੀ ਰੇਲ ਗੱਡੀ ਹੈ। ਉਹਦੇ ਅੱਗੇ ਜਿਹੜਾ ਇੰਜਨ ਹੈਗਾ ਆ ਤੇ ਜਿਹੜਾ ਡੱਬਾ ਆ, ਉਹ ਦੋਨੋਂ ਇਕੱਠੇ ਆ, ਤੇ ਜਿਹੜਾ ਡੱਬਾ ਹੈ ਉਹ ਬਿਲਕੁਲ ਜਿਹਨੂੰ ਕਹੀਏ ਆਪਾਂ ਟਰਾਂਸਪੇਰੈਂਟ ਹੈ, ਭਾਵ ਤੁਸੀਂ ਅੰਦਰ ਦੇਖ ਸਕਦੇ ਹੋ, ਅੰਦਰੋਂ ਬਾਹਰ ਦੇਖ ਸਕਦੇ ਹੋ। ਤੇ ਜਿਵੇਂ ਜਿਵੇਂ ਤੁਸੀਂ ਇਸ ਡੱਬੇ ਦੇ ਨਜ਼ਦੀਕ ਜਾ ਰਹੇ ਹੋ, ਤੁਹਾਡੇ ਅੰਦਰ ਇੱਕ ਖੁਸ਼ੀ ਹੈ। ਤੁਹਾਡੇ ਕੋਲ ਕਾਫੀ ਸਮਾਨ ਵੀ ਹੈ, ਉਹ ਸਮਾਨ ਤੁਹਾਡੇ ਨਾਲ ਹੀ ਹੈ, ਤੁਹਾਨੂੰ ਚੁੱਕਣ ਦੀ ਜ਼ਰੂਰਤ ਨਹੀਂ ਪੈ ਰਹੀ, ਪਰ ਜਿੱਥੇ ਜਿੱਥੇ ਤੁਸੀਂ ਜਾ ਰਹੇ ਹੋ ਉਹ ਸਮਾਨ ਤੁਹਾਡੇ ਨਾਲ ਨਾਲ ਜਾ ਰਿਹਾ ਹੈ। ਇਵੇਂ ਲੱਗ ਰਿਹਾ ਜਿਵੇਂ ਤੁਹਾਡੇ ਮੋਢਿਆਂ ਤੋਂ ਤੁਸੀਂ ਕੋਈ ਧਾਗੇ ਜਾਂ ਰੱਸਿਆਂ ਦੇ ਨਾਲ ਉਸ ਸਮਾਨ ਨੂੰ ਆਪਣੇ ਆਪ ਦੇ ਨਾਲ ਬੰਨਿਆ ਹੋਇਆ ਹੈ, ਪਰ ਤੁਸੀਂ ਇਸ ਬਾਰੇ ਨਹੀਂ ਸੋਚ ਰਹੇ। ਗੱਡੀ ਤੁਹਾਡੇ ਸਾਹਮਣੇ ਹੈ, ਡੱਬਾ ਤੁਹਾਡੇ ਸਾਹਮਣੇ ਹੈ, ਦਰਵਾਜ਼ਾ ਖੁੱਲ ਰਿਹਾ ਹੈ, ਤੁਸੀਂ ਅੰਦਰ ਹੋ। ਤੁਸੀਂ ਗੱਡੀ ਦੇ ਵਿੱਚ ਪੈਰ ਪਾ ਲਿਆ ਜੀ, ਸਾਰਾ ਸਮਾਨ ਤੁਹਾਡੇ ਨਾਲ ਹੈ। ਡੱਬਾ ਬੇਹੱਦ ਖੂਬਸੂਰਤ ਹੈ, ਬਹੁਤ ਜਗ੍ਹਾ ਹੈ ਉਹਦੇ ਅੰਦਰ ਤੁਹਾਡੇ ਵਾਸਤੇ। ਬਿਲਕੁਲ ਸੀਟ ਵੀ ਬੇਹੱਦ ਖੂਬਸੂਰਤ ਹੈ। ਸੀਟ ਇੰਨੀ ਸੋਹਣੀ ਹੈ ਕਿ ਅਗਰ ਤੁਸੀਂ ਬੈਠੋਗੇ, ਤੁਹਾਨੂੰ ਪਤਾ ਹੈ ਅਗਰ ਤੁਸੀਂ ਬੈਠੇ ਤਾਂ ਤੁਹਾਡਾ ਬਿਲਕੁਲ ਜਿੰਨਾ ਵੀ ਤੁਹਾਡੀ ਥਕਾਵਟ ਹੈ, ਜਿੰਨੀ ਵੀ ਤੁਹਾਡੇ ਅੰਦਰ ਕੋਈ ਗੁੱਸੇ ਗਿਲੇ, ਕੋਈ ਨਾਰਾਜ਼ਗੀਆਂ ਨੇ, ਕੁਝ ਵੀ ਹੈ, ਉਹ ਸਾਰਾ ਦਾ ਸਾਰਾ ਕੁਝ ਤੁਹਾਡੇ ਤੋਂ ਦੂਰ ਚਲਾ ਜਾਣਾ। ਪਰ ਤੁਸੀਂ ਬੈਠੋਗੇ ਕਿਵੇਂ? ਡੱਬੇ ਦੇ ਵਿੱਚ ਤੇ ਸਮਾਨ ਹੀ ਬਹੁਤ ਜ਼ਿਆਦਾ ਹੈ।
ਹੁਣ ਕੀ ਕਰੋਗੇ? ਤੁਸੀਂ ਇਉਂ ਹੀ ਬੈਠੇ ਹੋਏ ਹਾਲੇ ਸੋਚ ਰਹੇ ਹੋ, ਪਰ ਤੁਸੀਂ ਬੈਠੇ ਕਿੱਥੇ ਹੋ? ਤੁਸੀਂ ਤਾਂ ਸੂਟਕੇਸ ਦੇ ਉੱਤੇ ਬੈਠੇ ਹੋਏ ਹੋ। ਸੂਟਕੇਸ ਦੇ ਉੱਤੇ ਬੈਠਣਾ ਤਾਂ ਤੁਹਾਡੇ ਲਈ ਵਧੀਆ ਹੈ ਹੀ ਨਹੀਂ, ਕਿਉਂਕਿ ਜੇ ਰੇਲ ਗੱਡੀ ਨੇ ਬ੍ਰੇਕ ਮਾਰੀ ਤੇ ਫਿਰ ਤੁਹਾਡਾ ਕੀ ਬਣੇਗਾ? ਪਰ ਰੇਲ ਗੱਡੀ ਤੇ ਬਹੁਤ ਤੇਜ਼ ਜਾ ਰਹੀ ਹੈ। ਆਸ-ਪਾਸ ਜਿੰਨਾ ਕੁਛ ਹੈ ਤੁਸੀਂ ਦੇਖਣਾ ਚਾਹ ਰਹੇ ਹੋ, ਪਰ ਤੁਹਾਨੂੰ ਨਜ਼ਰ ਨਹੀਂ ਆ ਰਿਹਾ। ਕਿਉਂ? ਕਿਉਂਕਿ ਸਮਾਨ ਹੀ ਬਹੁਤ ਹੈ। ਹੁਣ ਕੀ ਕਰੋਗੇ? ਆਸ-ਪਾਸ ਦੇਖੋ, ਤੁਹਾਡੀ ਸੀਟ ਦੇ ਨਜ਼ਦੀਕ ਇੱਕ ਬਟਨ ਹੈ। ਬਟਨ ਕਹਿ ਰਿਹਾ ਡੰਪ, ਡੰਪ, ਡੰਪ। ਤੁਹਾਨੂੰ ਨਹੀਂ ਪਤਾ ਇਹ ਡੰਪ ਕਾਹਦੇ ਵਾਸਤੇ ਹੈ, ਪਰ ਤੁਹਾਨੂੰ ਇੰਨਾ ਪਤਾ ਹੈ ਕਿ ਇਹ ਜੇ ਤੁਹਾਨੂੰ ਬਟਨ ਨਜ਼ਰ ਆ ਰਿਹਾ ਤੇ ਤੁਹਾਡੇ ਵਾਸਤੇ ਹੈ, ਤੁਸੀਂ ਇਹਦੀ ਵਰਤੋਂ ਕਰਨੀ ਹੈ। ਤੇ ਤੁਸੀਂ ਡਰਦਿਆਂ ਡਰਦਿਆਂ ਝਿਜਕਦੇ ਹੋਏ ਉਸ ਬਟਨ ਨੂੰ ਹੱਥ ਲਗਾ ਰਹੇ ਹੋ ਕਿ ਸ਼ਾਇਦ ਕਿਤੇ ਇਹ ਨਾ ਹੋਵੇ ਕਿ ਤੁਹਾਡਾ ਕੋਈ ਨੁਕਸਾਨ ਹੋ ਜਾਵੇ। ਤੁਸੀਂ ਉਹਨੂੰ ਹਲਕਾ ਜਿਹਾ ਹੱਥ ਲਗਾਇਆ। ਇੱਕ ਬੜੀ ਪੁਰਾਣੀ ਜਿਹੀ ਬੋਰੀ ਜਿਹੜੀ ਪਈ ਹੋਈ ਸੀ ਤੁਹਾਡੀ ਰੇਲ ਗੱਡੀ ਦੇ ਵਿੱਚ, ਤੁਹਾਡੇ ਡੱਬੇ ਦੇ ਵਿੱਚ, ਉਹ ਬਾਹਰ ਡਿੱਗ ਪਈ। ਤੁਸੀਂ ਦੇਖ ਰਹੇ ਹੋ ਉਹਦੇ ਵੱਲ, ਤੁਹਾਨੂੰ ਕੁਝ ਮਹਿਸੂਸ ਨਹੀਂ ਹੋ ਰਿਹਾ। ਕਿਉਂ? ਤੁਹਾਨੂੰ ਉਹ ਚਾਹੀਦੀ ਨਹੀਂ ਸੀ। ਇੰਨੀ ਪੁਰਾਣੀ ਬੋਰੀ ਤੁਸੀਂ ਕੀ ਕਰਨੀ ਸੀ? ਤੁਹਾਨੂੰ ਤੇ ਪਤਾ ਵੀ ਨਹੀਂ ਉਸ ਬੋਰੀ ਵਿੱਚ ਕੀ ਸੀ। ਜਾਣ ਦੋ। ਤੁਸੀਂ ਬੋਰੀ ਨੂੰ ਜਾਣ ਦਿੱਤਾ ਤੇ ਉਸ ਤੋਂ ਅੱਗੇ ਤੁਸੀਂ ਵੱਧਦੇ ਪਏ ਹੋ, ਤੁਸੀਂ ਅੱਗੇ ਨੂੰ ਚੱਲ ਰਹੇ ਹੋ। ਤੇ ਫਿਰ ਤੁਹਾਨੂੰ ਪਤਾ ਆ ਕਿ ਤੁਸੀਂ ਇੱਕ ਵਾਰੀ ਫਿਰ ਤੋਂ ਜੇ ਇਹ ਬਟਨ ਪ੍ਰੈਸ ਕਰੋਗੇ ਤੇ ਇਹਦੇ ਨਾਲ ਕੁਝ ਵਧੀਆ ਹੀ ਹੋਏਗਾ। ਤੇ ਇਹ ਵਧੀਆ ਕੀ ਹੈ? ਚਲੋ ਇੱਕ ਵਾਰੀ ਫਿਰ ਤੋਂ ਇਸ ਬਟਨ ਨੂੰ ਦਬਾਓ। ਦਬਾ ਦਿੱਤਾ। ਲਓ, ਇੱਕ ਵਾਰੀ ਫਿਰ ਤੋਂ ਇੱਕ ਬੜਾ ਪੁਰਾਣਾ ਜਿਹੜਾ ਵਿੱਚ ਸੰਦੂਕ ਪਿਆ ਸੀ, ਇੱਕ ਸੂਟਕੇਸ ਪਿਆ ਸੀ, ਉਹ ਦੋਨੇ ਡਿੱਗ ਪਏ। ਜਗ੍ਹਾ ਬਣ ਗਈ। ਹਾਂ, ਡੱਬੇ ਦੇ ਵਿੱਚ ਸਾਹ ਆਉਣ ਜੋਗੀ ਥਾਂ ਹੋ ਗਈ। ਹਮ ਤੁਹਾਡੇ ਕੋਲ ਹੁਣ ਜਗ੍ਹਾ ਹੈ, ਤੁਸੀਂ ਬੈਠ ਸਕਦੇ ਹੋ ਆਰਾਮ ਦੇ ਨਾਲ। ਹਾਂ, ਬੈਠੇ ਤੁਸੀਂ ਹਾਲੇ ਵੀ ਇੱਕ ਬਿਸਤਰੇ ਦੇ ਉੱਤੇ ਹੋਏ ਹੋ, ਪਰ ਹੁਣ ਤੁਸੀਂ ਬੈਠ ਸਕਦੇ ਹੋ। ਹਾਂ, ਨਹੀਂ ਨਹੀਂ, ਇੱਕ ਵਾਰੀ ਫਿਰ ਤੋਂ ਇਸ ਬਟਨ ਨੂੰ ਪ੍ਰੈਸ ਕਰੋ। ਤੁਸੀਂ ਇੱਕ ਵਾਰੀ ਫਿਰ ਬਟਨ ਪ੍ਰੈਸ ਕਰਦੇ ਹੋ। ਐਤਕੀ ਤੁਹਾਨੂੰ ਪਤਾ ਹੈ, ਇਸ ਵਾਰ ਤੁਹਾਨੂੰ ਪਤਾ ਹੈ ਕਿ ਜੋ ਕੁਝ ਤੁਹਾਨੂੰ ਨਹੀਂ ਚਾਹੀਦਾ ਤੁਸੀਂ ਉਹ ਬਾਹਰ ਸੁੱਟ ਸਕਦੇ ਹੋ। ਤੁਹਾਡਾ ਹੌਸਲਾ ਵਧ ਰਿਹਾ, ਤੁਹਾਡੀ ਹਿੰਮਤ ਵਧ ਰਹੀ ਹੈ। ਤੇ ਐਤਕੀ ਜਦੋਂ ਤੁਸੀਂ ਬਟਨ ਪ੍ਰੈਸ ਕੀਤਾ ਹੋਇਆ ਨਾ, ਤੁਸੀਂ ਪ੍ਰੈਸ ਕਰਕੇ ਰੱਖਿਆ ਹੋਇਆ। ਤੇ ਲਓ ਫਿਰ ਇੱਕ, ਦੋ, ਤਿੰਨ, ਚਾਰ, ਇੱਕ ਤੋਂ ਬਾਅਦ ਇੱਕ ਇਹ ਜਿਹੜੇ ਬਕਸੇ ਨੇ ਬਾਹਰ ਡਿੱਗਣੇ ਸ਼ੁਰੂ ਹੋ ਗਏ। ਤੁਹਾਨੂੰ ਪਤਾ ਵੀ ਨਹੀਂ ਸੀ ਇਹ ਬਕਸੇ ਪਏ ਹੋਏ ਨੇ, ਕਿਉਂਕਿ ਪਤਾ ਨਹੀਂ ਕਦੋਂ ਦੇ ਬਕਸੇ ਪਏ ਹੋਏ ਸੀ।
ਹਾਂ, ਜਿਉਂ ਜਿਉਂ ਬਕਸੇ ਡਿੱਗਦੇ ਜਾਂਦੇ ਨੇ, ਤੁਹਾਡੇ ਕੋਲ ਜਗ੍ਹਾ ਬਣਦੀ ਜਾ ਰਹੀ ਹੈ। ਹਾਂ, ਤੇ ਹੁਣ ਤੁਹਾਡੇ ਕੋਲ ਜਗ੍ਹਾ ਬਣ ਗਈ ਹੋਈ ਹੈ ਤੁਹਾਡੀ ਸੀਟ ਦੇ ਉੱਤੇ ਬੈਠਣ ਵਾਸਤੇ। ਤੁਸੀਂ ਆਪਣੀ ਸੀਟ ਦੇ ਉੱਪਰ ਜਾ ਕੇ ਬੈਠ ਗਏ ਹੋ। ਹਮ ਤੁਹਾਨੂੰ ਬੇਹੱਦ ਵਧੀਆ ਲੱਗ ਰਿਹਾ। ਮੇਰੇ ਕੋਲ ਇੰਨੀ ਵਧੀਆ ਜਗ੍ਹਾ ਸੀ, ਮੈਂ ਪਹਿਲਾਂ ਇੱਥੇ ਬੈਠਿਆ ਕਿਉਂ ਨਹੀਂ? ਮੈਂ ਪਹਿਲਾਂ ਇੱਥੇ ਬੈਠੀ ਕਿਉਂ ਨਹੀਂ? ਜਗ੍ਹਾ ਤੇ ਨਜ਼ਰ ਨਹੀਂ ਸੀ ਆ ਰਹੀ। ਇਹ ਨਜ਼ਰ ਕਿੱਦਾਂ ਆਈ? ਕਿੰਨਾ ਸਮਾਨ ਜਿਹੜਾ ਸੀ ਸੁੱਟਣਾ ਪਿਆ। ਓਏ, ਥੋੜਾ ਹੋਰ ਵੀ ਪਿਆ, ਬਟਨ ਪ੍ਰੈਸ ਤੇ ਕਰੀਏ। ਤੁਹਾਡੇ ਅੰਦਰ ਤੁਹਾਡੀ ਰੂਹ ਖੁਸ਼ ਹੋਈ ਹੋਈ ਹੈ, ਤੁਹਾਡੇ ਅੰਦਰ ਤੁਹਾਡਾ ਪੂਰਾ ਮਨ, ਤੁਹਾਡੀ ਸੋਚ ਪੂਰੀ ਤਰ੍ਹਾਂ ਖੁਸ਼ ਹੈ। ਤੁਸੀਂ ਬੇਹੱਦ ਖੁਸ਼ ਹੋ ਕਿ ਜਗ੍ਹਾ ਬਣਨੀ ਸ਼ੁਰੂ ਹੋ ਚੁੱਕੀ ਹੈ। ਤੁਹਾਨੂੰ ਪਤਾ ਹੀ ਨਹੀਂ ਸੀ ਇਹ ਜਗ੍ਹਾ ਇੰਨੀ ਜ਼ਿਆਦਾ ਘਿਰੀ ਹੋਈ ਹੈ ਜਿੰਨੀ ਜਗ੍ਹਾ ਤੁਹਾਡੇ ਕੋਲ ਬਣਦੀ ਜਾ ਰਹੀ ਹੈ। ਔਰ ਤੁਸੀਂ ਇੱਕ ਵਾਰੀ ਫਿਰ ਤੋਂ ਇਹ ਬਟਨ ਪ੍ਰੈਸ ਕੀਤਾ ਹੋਇਆ ਔਰ ਜਿੰਨਾ ਹੋਰ ਸਮਾਨ ਜਿਹੜਾ ਤੁਹਾਨੂੰ ਚਾਹੀਦਾ ਨਹੀਂ ਸੀ, ਉਹ ਸਾਰਾ ਦਾ ਸਾਰਾ ਸਮਾਨ ਇਸ ਡੱਬੇ ਦੇ ਵਿੱਚੋਂ ਬਾਹਰ ਚਲਾ ਗਿਆ ਔਰ ਤੁਹਾਡੇ ਕੋਲ ਹੁਣ ਸਿਰਫ ਇੱਕ ਸੂਟਕੇਸ ਹੈ ਜਿਹੜਾ ਤੁਹਾਨੂੰ ਚਾਹੀਦਾ ਸੀ ਤੇ ਬਾਕੀ ਸਾਰਾ ਸਮਾਨ ਇਸ ਡੱਬੇ ਦੇ ਵਿੱਚੋਂ ਬਾਹਰ ਹੈ। ਔਰ ਤੁਸੀਂ ਹੁਣ ਡੱਬੇ ਦੇ ਵਿੱਚ ਕਿਸੇ ਪਾਸੇ ਵੀ ਦੇਖਦੇ ਪਏ ਹੋ, ਤੁਹਾਨੂੰ ਉਹ ਸਭ ਨਜ਼ਰ ਆ ਰਿਹਾ ਜੋ ਤੁਸੀਂ ਦੇਖਣਾ ਚਾਹੁੰਦੇ ਹੋ। ਕਿਸੇ ਪਾਸੇ ਪਹਾੜ ਨੇ, ਕਿਸੇ ਪਾਸੇ ਸਵਰਗਾਂ ਵਰਗਾ ਸੀਨ ਹੈ, ਕਿਸੇ ਪਾਸੇ ਪਾਣੀ ਹੈ ਤੇ ਕਿਸੇ ਪਾਸੇ ਸਤਰੰਗੀ ਪੀਂਘ ਹੈ। ਪੰਛੀ ਚਹਿਚਹਾ ਰਹੇ ਨੇ, ਸੋਹਣੇ ਜਾਨਵਰ ਸਾਰੇ ਪਾਸੇ ਘੁੰਮਦੇ ਪਏ ਨੇ ਔਰ ਤੁਸੀਂ ਸਾਰੇ ਪਾਸੇ ਸਭ ਕੁਝ ਦੇਖ ਰਹੇ ਹੋ, ਦੇਖ ਸਕਦੇ ਹੋ। ਇੱਥੋਂ ਤੱਕ ਕਿ ਡੱਬੇ ਦੀ ਜਿਹੜੀ ਛੱਤ ਹੈ ਉਹਦੇ ਰਾਹੀਂ ਤੁਸੀਂ ਉੱਪਰ ਅਸਮਾਨ ਦੇ ਵਿੱਚ ਵੀ ਦੇਖ ਸਕਦੇ ਹੋ। ਔਰ ਜਿਸ ਜਗ੍ਹਾ ਦੇ ਉੱਪਰ ਤੁਸੀਂ ਹੈਗੇ ਹੋ, ਤੁਸੀਂ ਨਾ ਸਿਰਫ ਅਸਮਾਨ ਵਿਚਲਾ ਸੂਰਜ, ਚੰਦਰਮਾ, ਸਗੋਂ ਤਾਰੇ ਵੀ ਦੇਖ ਸਕਦੇ ਹੋ। ਗੱਲ ਕੀ, ਕੁਦਰਤ ਨੇ ਇਸ ਡੱਬੇ ਦੇ ਵਿੱਚ ਤੁਹਾਡੇ ਕੋਲ ਹਰ ਉਹ ਚੀਜ਼ ਮੁਹੱਈਆ ਕਰਾਈ ਹੈ ਜਿਹੜੀ ਤੁਹਾਨੂੰ ਚਾਹੀਦੀ ਹੈ। ਗੱਡੀ ਰਫ਼ਤਾਰ ਦੇ ਨਾਲ ਜਾ ਰਹੀ ਹੈ, ਜਾਈ ਜਾ ਰਹੀ ਹੈ, ਪਰ ਇਸ ਵੇਲੇ ਇਹ ਰਫ਼ਤਾਰ ਤੁਹਾਨੂੰ ਬਿਲਕੁਲ ਵੀ ਰਫ਼ਤਾਰ ਵਾਂਗੂ ਮਹਿਸੂਸ ਨਹੀਂ ਹੋ ਰਹੀ। ਕਿਉਂ ਤੁਹਾਨੂੰ ਇਉਂ ਮਹਿਸੂਸ ਹੋ ਰਿਹਾ ਜਿਵੇਂ ਤੁਸੀਂ ਸਿਰਫ ਤੇ ਸਿਰਫ ਹਵਾ ਦੇ ਵਿੱਚ ਤੈਰ ਰਹੇ ਹੋ। ਤੁਹਾਡੇ ਆਲੇ ਦੁਆਲੇ ਕਿਤੇ ਕੋਈ ਅੜਚਣ, ਮੁਸ਼ਕਲ ਕੁਝ ਵੀ ਨਹੀਂ ਹੈ। ਰੇਲ ਗੱਡੀ ਹੌਲੀ ਹੋ ਰਹੀ ਹੈ। ਓਹ, ਇੱਕ ਹੋਰ ਸਟੇਸ਼ਨ ਆ ਗਿਆ। ਸਟੇਸ਼ਨ ਦਾ ਨਾਮ ਕੀ ਹੈ? ਦੋ ਹਜ਼ਾਰ ਪੱਚੀ। ਦੋ ਹਜ਼ਾਰ ਪੱਚੀ ਸਟੇਸ਼ਨ ਦੇ ਉੱਤੇ ਚਲੋ ਉਤਰੀਏ। ਗੱਡੀ ਰੁਕ ਗਈ।
ਡੋਰ ਖੁੱਲਿਆ ਔਰ ਤੁਸੀਂ ਬੜੇ ਆਰਾਮ ਦੇ ਨਾਲ, ਤੁਹਾਨੂੰ ਕੋਈ ਕਾਹਲ ਨਹੀਂ ਹੈਗੀ, ਕਿਉਂਕਿ ਇਸ ਗੱਡੀ ਨੇ ਤੁਹਾਨੂੰ ਆਰਾਮ ਨਾਲ ਉਤਾਰੇ ਬਿਨਾਂ ਕਿਤੇ ਨਹੀਂ ਜਾਣਾ। ਔਰ ਤੁਸੀਂ ਗੱਡੀ ਦੇ ਵਿੱਚੋਂ ਬਾਹਰ ਨਿਕਲਦੇ ਹੋ ਤੇ ਐਤਕੀ ਜਿਹੜਾ ਇਹ ਸੂਟਕੇਸ ਹੈ ਤੁਹਾਡੇ ਨਾਲ ਹੈ, ਇਹ ਤੁਹਾਡੇ ਨਾਲ ਕਿਸੇ ਵੀ ਤਰੀਕੇ ਨਾਲ ਬੰਨਿਆ ਨਹੀਂ ਹੋਇਆ। ਇਹ ਸਿਰਫ ਤੇ ਸਿਰਫ ਅਜਿਹਾ ਹੈ ਜਿਹੜਾ ਆਪ ਹਵਾ ਦੇ ਵਿੱਚ ਤੁਹਾਡੇ ਨਾਲ ਚੱਲ ਰਿਹਾ ਹੈ। ਔਰ ਤੁਸੀਂ ਸਟੇਸ਼ਨ ਤੋਂ ਅੱਗੇ ਲੰਘਦੇ ਹੋ। ਜਿਵੇਂ ਤੁਸੀਂ ਸਟੇਸ਼ਨ ਤੋਂ ਅੱਗੇ ਲੰਘ ਰਹੇ ਹੋ, ਤੁਹਾਡੇ ਆਲੇ ਦੁਆਲੇ ਕੁਦਰਤ ਦੀਆਂ ਆਵਾਜ਼ਾਂ ਸੋਹਣੀਆਂ ਤੁਹਾਨੂੰ ਹੋਰ ਜ਼ਿਆਦਾ ਖੁਸ਼ੀ ਮਹਿਸੂਸ ਕਰਵਾ ਰਹੀਆਂ ਨੇ। ਔਰ ਨਾਲ ਦੀ ਨਾਲ ਜਿਵੇਂ ਤੁਹਾਡੇ ਗਾਰਡੀਅਨ ਐਂਜਲਸ, ਤੁਹਾਨੂੰ ਰਾਹ ਦਿਖਾਉਣ ਵਾਲੇ, ਤੁਹਾਨੂੰ ਸੁਨੇਹਾ ਭੇਜ ਰਹੇ ਨੇ। ਔਰ ਇਹ ਸੁਨੇਹਾ ਤੁਹਾਡੇ ਕੋਲ ਕੀ ਆ ਰਿਹਾ ਹੈ? ਸੁਨੇਹਾ ਤੁਹਾਡੇ ਕੋਲ ਪਹੁੰਚ ਰਿਹਾ ਹੈ, ਜਿੰਨਾ ਕੁਛ ਤੂੰ ਛੱਡਣਾ ਸੀ ਤੂੰ ਛੱਡ ਦਿੱਤਾ। ਤੇਰੀਆਂ ਰਾਹਾਂ ਦੇ ਵਿੱਚ ਜਿਹੜੇ ਰੋੜੇ ਸੀ ਤੂੰ ਉਹ ਪਿੱਛੇ ਛੱਡ ਦਿੱਤੇ। ਤੁਸੀਂ ਸੋਚ ਰਹੇ ਹੋ ਇਹਦਾ ਤੁਹਾਡੀ ਅੱਜ ਦੇ ਸਫ਼ਰ ਨਾਲ ਕੀ ਸੰਬੰਧ ਹੈ? ਕੀ ਤੁਸੀਂ ਇਸ ਡੱਬੇ ਵਿੱਚ ਸਿਰਫ ਬੈਠੇ ਸੀ ਆਪਣਾ ਸਮਾਨ ਸੁੱਟਣ ਦੇ ਵਾਸਤੇ? ਇਹ ਤੁਸੀਂ ਪਹਿਲਾਂ ਕਿਉਂ ਨਹੀਂ ਸੁੱਟਿਆ? ਫਿਰ ਆਵਾਜ਼ ਆਈ, ਨਹੀਂ, ਇਹ ਸਮਾਨ ਕੋਈ ਐਵੇਂ ਸਮਾਨ ਨਹੀਂ ਸੀ। ਇਹ ਸਮਾਨ ਸੀ ਜਿਹਨੇ ਤੁਹਾਡੀ ਜ਼ਿੰਦਗੀ ਦੇ ਵਿੱਚ ਆਉਣ ਵਾਲੇ ਚਮਤਕਾਰਾਂ ਦਾ ਰਸਤਾ ਰੋਕਿਆ ਹੋਇਆ ਸੀ। ਤੁਹਾਨੂੰ ਸਮਝ ਲੱਗਦੀ ਹੈ, ਤਾਂ ਹੀ ਤੇ ਤੁਹਾਡੇ ਕੋਲ ਜਗ੍ਹਾ ਨਹੀਂ ਸੀ ਬੈਠਣ ਲਈ। ਤੁਹਾਡੀ ਰੂਹ ਖੁਸ਼ ਹੈ, ਤੁਹਾਡਾ ਦਿਲ ਖੁਸ਼ ਹੈ। ਤੁਸੀਂ ਭਾਵੇਂ ਚੱਲਦੇ ਪਏ ਹੋ, ਪਰ ਤੁਹਾਨੂੰ ਇਹ ਮਹਿਸੂਸ ਪੂਰੀ ਤਰ੍ਹਾਂ ਹੋ ਰਿਹਾ ਕਿ ਜਿਵੇਂ ਹੈ ਤਾਂ ਤੁਸੀਂ ਤੁਰ ਰਹੇ, ਪਰ ਤੁਹਾਡੇ ਪੈਰਾਂ ਦੇ ਨੀਚੋਂ ਜੜ੍ਹਾਂ ਤੁਹਾਡੀਆਂ ਜ਼ਮੀਨ ਦੇ ਧੁਰ ਅੰਦਰ ਜਾਂਦੀਆਂ ਪਈਆਂ ਨੇ। ਔਰ ਜਿੰਨੀਆਂ ਗਹਿਰੀਆਂ ਇਹ ਜੜ੍ਹਾਂ ਜਾ ਰਹੀਆਂ ਨੇ, ਓਨਾ ਹੀ ਸੌਖਾ ਤੁਹਾਡੀ ਜੀਵਨ ਦਾ ਰਾਹ ਹੋ ਰਿਹਾ। ਔਰ ਜਿਹੜੇ ਚਮਤਕਾਰ ਤੁਸੀਂ ਅੱਜ ਤੱਕ ਬਾਹਰ ਭਾਲ ਰਹੇ ਸੀ, ਤੁਹਾਨੂੰ ਹੁਣ ਸਮਝ ਲੱਗ ਰਿਹਾ ਹੈ ਕਿ ਉਹ ਚਮਤਕਾਰ ਹਮੇਸ਼ਾ ਤੋਂ ਤੁਹਾਡੇ ਕੋਲ ਨੇ। ਤੁਸੀਂ ਸਿਰਫ ਤੇ ਸਿਰਫ ਉਹਨਾਂ ਦੇ ਬੂਹੇ ਨੂੰ ਬੰਦ ਕੀਤਾ ਹੋਇਆ ਸੀ। ਇਸ ਜਾਣਕਾਰੀ ਦੇ ਵਿੱਚ ਪੂਰੀ ਤਰ੍ਹਾਂ ਡੁੱਬੇ ਹੋਏ ਤੁਸੀਂ ਇਸ ਸਮੇਂ ਨੂੰ ਮਾਣ ਰਹੇ ਹੋ। ਤੁਹਾਨੂੰ ਇਹ ਅਹਿਸਾਸ ਵੀ ਨਹੀਂ ਕਿ ਤੁਸੀਂ ਦਰਅਸਲ ਖੜੇ ਸੀ, ਤੁਸੀਂ ਬੈਠੇ ਵੀ ਨਹੀਂ ਸੀ, ਪਰ ਤੁਸੀਂ ਖੜੇ ਵੀ ਇੰਨੇ ਜ਼ਿਆਦਾ ਆਰਾਮ ਨਾਲ ਸੀ ਕਿ ਤੁਹਾਨੂੰ ਮਹਿਸੂਸ ਹੀ ਨਹੀਂ ਹੋਇਆ ਕਿ ਤੁਹਾਡੀ ਊਰਜਾ ਉਹਦੇ ਵਿੱਚ ਲੱਗ ਰਹੀ ਹੈ।
ਤੇ ਜਦੋਂ ਤੁਹਾਡਾ ਇਹ ਅਹਿਸਾਸ ਤੁਹਾਡੇ ਤੱਕ ਪਹੁੰਚਿਆ ਕਿ ਚਮਤਕਾਰਾਂ ਦਾ ਰਾਹ ਖੁੱਲ ਗਿਆ, ਉਹਦੇ ਨਾਲ ਹੀ ਸਾਹਮਣੇ ਜਿਹੜਾ ਦਰਵਾਜ਼ਾ ਸੀ, ਦਰਵਾਜ਼ਾ ਖੁੱਲ ਗਿਆ। ਨਾ ਸਿਰਫ ਚਮਤਕਾਰਾਂ ਦਾ, ਸਗੋਂ ਤੁਹਾਡੀ ਸੋਹਣੀ ਜ਼ਿੰਦਗੀ ਦਾ ਦਰਵਾਜ਼ਾ ਤੁਹਾਡੇ ਸਾਹਮਣੇ ਖੁੱਲ ਗਿਆ। ਮੈਂ ਹੁਣ ਤੁਹਾਨੂੰ ਇੱਕ ਤੋਂ ਲੈ ਕੇ ਦਸ ਤੱਕ ਗਿਣਤੀ ਕਰਾਂਗੀ ਔਰ ਤੁਸੀਂ ਵਾਪਸ ਉਹਨਾਂ ਪੌੜੀਆਂ ਦੇ ਉੱਪਰ ਚੜੋਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਪੌੜੀਆਂ ਦੀ ਸਿਖਰ ਦੇ ਉੱਪਰ ਔਰ ਤੁਹਾਡਾ ਸਰੀਰ ਪੂਰੀ ਤਰ੍ਹਾਂ ਤਰੋ-ਤਾਜ਼ਾ ਹੈ, ਤੁਹਾਡੀ ਰੂਹ ਖੁਸ਼ ਹੈ, ਤੁਹਾਡਾ ਦਿਲੋਂ ਦਿਮਾਗ ਖੁਸ਼ ਹੈ, ਤੁਹਾਡੇ ਚਿਹਰੇ ਦੇ ਉੱਤੇ ਇੱਕ ਨੂਰਾਨੀ ਹੈ। ਤੁਹਾਨੂੰ ਇਉਂ ਮਹਿਸੂਸ ਹੋ ਰਿਹਾ ਜਿਵੇਂ ਤੁਹਾਡੇ ਲੂੰ ਕੰਡੇ ਖੜੇ ਹੋ ਗਏ ਨੇ। ਤੁਹਾਡੇ ਅੰਦਰ ਕੋਈ ਅਜਿਹੀ ਊਰਜਾ ਹੈ ਜਿਹੜੀ ਪੂਰੀ ਤਰ੍ਹਾਂ ਸਿਰ ਤੋਂ ਲੈ ਕੇ ਪੈਰਾਂ ਤੱਕ ਤੁਹਾਨੂੰ ਵਧੀਆ ਮਹਿਸੂਸ ਕਰਵਾ ਰਹੀ ਹੈ, ਕਿਉਂਕਿ ਤੁਹਾਨੂੰ ਪਤਾ ਹੈ ਕਿ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਅੱਜ ਜੇ ਕੁਝ ਪਿੱਛੇ ਛੱਡ ਕੇ ਆਏ ਹੋ ਤਾਂ ਤੁਸੀਂ ਆਪਣੇ ਨਾਲ ਬਹੁਤ ਸਾਰਾ ਕੁਝ ਅੱਗੇ ਨੂੰ ਲੈ ਕੇ ਆਏ ਹੋ। ਛੱਡ ਕੇ ਉਹ ਆਏ ਹੋ ਜੋ ਤੁਹਾਨੂੰ ਚਾਹੀਦਾ ਨਹੀਂ ਸੀ ਔਰ ਲੈ ਕੇ ਉਹ ਜਾ ਰਹੇ ਹੋ ਜੋ ਅੱਜ ਤੋਂ ਤੁਹਾਡੀ ਜ਼ਿੰਦਗੀ ਦੇ ਵਿੱਚ ਤੁਹਾਨੂੰ ਚਾਹੀਦਾ ਹੈ। ਮੈਂ ਹੁਣ ਇੱਕ ਤੋਂ ਲੈ ਕੇ ਪੰਜ ਤੱਕ ਗਿਣਤੀ ਕਰਾਂਗੀ ਤੇ ਪੰਜ ਤੱਕ ਪਹੁੰਚਦੇ ਪਹੁੰਚਦੇ ਤੁਸੀਂ ਵਾਪਸ ਇਸ ਦੁਨੀਆ ਦੇ ਵਿੱਚ ਆ ਜਾਓਗੇ, ਇਸ ਡਾਈਮੈਂਸ਼ਨ ਨੂੰ ਛੱਡ ਕੇ। ਇੱਕ, ਤੁਹਾਡੀ ਸਰੀਰ ਦੇ ਵਿੱਚ ਤਰੰਗਾਂ ਉੱਠ ਰਹੀਆਂ ਨੇ। ਦੋ, ਤੁਹਾਡੀ ਗਰਦਨ ਜਾਗ ਰਹੀ ਹੈ, ਜਿਹੜਾ ਕਿ ਪੁਲ ਹੈ ਤੁਹਾਡੇ ਸਿਰ ਔਰ ਤੁਹਾਡੀ ਰੀੜ੍ਹ ਦੀ ਹੱਡੀ ਦੇ ਵਿੱਚ। ਆਪਣੇ ਹੱਥਾਂ ਦੀਆਂ ਉਂਗਲਾਂ ਨੂੰ ਹਿਲਾਓ, ਆਪਣੇ ਪੈਰਾਂ ਦੀਆਂ ਉਂਗਲਾਂ ਨੂੰ ਹਿਲਾਓ। ਪੈਰਾਂ ਦੀਆਂ ਉਂਗਲਾਂ ਹਿਲਾਉਣ ਤੱਕ ਚਾਰ ਸੀ ਤੇ ਪੰਜ, ਤੁਸੀਂ ਆਪਣੀਆਂ ਅੱਖਾਂ ਖੋਲ ਸਕਦੇ ਹੋ। ਜਦੋਂ ਤੁਸੀਂ ਅੱਖਾਂ ਖੋਲ ਕੇ ਦੇਖੋਗੇ, ਤੁਹਾਡੇ ਆਲੇ ਦੁਆਲੇ ਦੁਨੀਆ ਭਾਵੇਂ ਤੁਹਾਡੀ ਉਹ ਹੈ ਜਿਹੜੀ ਤੁਹਾਨੂੰ ਪਹਿਲਾਂ ਨਜ਼ਰ ਆ ਰਹੀ ਸੀ ਇਸ ਧਿਆਨ ਤੋਂ ਪਹਿਲਾਂ, ਪਰ ਤੁਹਾਡੀ ਦੁਨੀਆ ਦਰਅਸਲ ਪੂਰੀ ਤਰ੍ਹਾਂ ਬਦਲ ਚੁੱਕੀ ਹੈ ਔਰ ਇਹ ਅਹਿਸਾਸ ਤੁਹਾਨੂੰ ਤੁਹਾਡੀ ਥ੍ਰੀ ਡੀ ਦੇ ਵਿੱਚ ਨਜ਼ਰ ਆਉਣਾ ਬੇਹੱਦ ਜਲਦੀ ਸ਼ੁਰੂ ਹੋ ਜਾਏਗਾ। ਔਰ ਇੱਕ ਵਾਰੀ ਫਿਰ ਤੋਂ ਤੁਹਾਨੂੰ ਮੈਂ ਦੱਸ ਦਵਾਂ ਕਿ ਇਹ ਜਿਹੜੀ ਧਿਆਨ ਦੀ ਕਿਰਿਆ ਹੈ, ਇਹ ਤੁਸੀਂ ਜਿੰਨੀ ਵਾਰੀ ਕਰੋਗੇ ਓਨੀ ਵਾਰੀ ਤੁਸੀਂ ਜਿਹੜੀ ਊਰਜਾ, ਜੋ ਕੁਝ ਵੀ ਤੁਸੀਂ ਪਿੱਛੇ ਛੱਡਣਾ ਸੀ, ਉਹਨੂੰ ਫਿਰ ਤੋਂ ਪਿੱਛੇ ਛੱਡ ਕੇ ਆਪਣੀ ਜ਼ਿੰਦਗੀ ਨੂੰ ਨਵੇਂ ਸਿਰਿਓਂ ਵਧੀਆ, ਬਹੁਤ ਪਿਆਰਾ, ਬਹੁਤ ਵਧੀਆ ਬਣਾ ਲਓਗੇ। ਸ਼ੁਕਰੀਆ, ਨਮਸਤੇ।